ਬਲਵਿੰਦਰ ਸਿੰਘ ਜੀ ਭਦੋਈਆ, ਜਿਨ੍ਹਾਂ ਨੇ ਤੁਹਾਨੂੰ ਨਵੀਂ ਸਰਕਾਰ ਦੀਆਂ ਪ੍ਰਾਪਤੀਆਂ ਦੱਸੀਆਂ। ਹੁਣ ਮੈਂ ਪਹਿਲਾਂ ਤਾਂ ਜਿੰਨੀ ਵੀ ਸਾਡੀ ਸੰਗਤ ਇੰਨੀ ਗਰਮੀ ਚ ਆਈ ਹੈ, ਸਾਰੀ ਸੰਗਤ ਨੂੰ ਇੱਥੇ ਆਉਣ ਤੇ ਜੀ ਆਇਆਂ ਕਹਿਣਾ, ਧੰਨਵਾਦ ਕਹਿਣਾ। ਸਾਡੇ ਬਹੁਤ ਹੀ ਦਰਜਾ ਦਰਜਾ ਸੰਗਤ, ਸਾਡੇ ਸਰਕਲ ਪ੍ਰਧਾਨ ਹਰੀ ਸਿੰਘ ਜੀ ਬਾਵਾ, ਪਾਲ ਸਿੰਘ ਜੀ ਢੁੱਡੀਕੇ, ਸੰਘੇੜਾ ਸਾਹਿਬ, ਜਰਨੈਲ ਸਿੰਘ ਜੀ ਸਾਬਕਾ ਸਰਪੰਚ ਭੁੱਲਰ ਸਾਹਿਬ, ਦਰਜਾ ਦਰਜਾ ਸਾਰੀ ਸੰਗਤ, ਅਰੁਣ ਕੁਮਾਰ ਜੀ ਚੇਅਰਮੈਨ, ਸਾਡੇ ਗੁਰਜੰਟ ਸਿੰਘ ਜੀ ਜੈਲ, ਸਾਡੇ ਉੱਧਰ ਸਾਰਾ ਭਾਈ ਭੋਲੀ ਵਰਗੇ ਬੈਠੇ ਆ, ਮੇਰਾ ਖਿਆਲ ਵੀ ਦਮਨ ਵਰਗੇ ਬੈਠੇ ਆ, ਕਿਸੇ ਜਿਹਨੂੰ ਵੀ ਸੁਨੇਹਾ ਲਾ ਗਿਆ, ਹਰੇਕ ਬੰਦੇ ਨੇ, ਬਿੱਲੂ ਭੁੱਲਰ ਵਰਗੇ ਬੈਠੇ ਆ, ਸਾਰਿਆਂ ਨੇ ਆਪਦੀ ਕੋਸ਼ਿਸ਼ ਕੀਤੀ ਪੂਰੀ। ਇਹਨਾਂ ਨੂੰ ਬੇਨਤੀ ਕਰੀ ਸੀ ਵੀ ਥੋੜਾ ਜਿਹਾ ਗਰਮੀ ਚ ਭਾਈ ਨਿਕਲਣ ਤੋਂ ਹਰੇਕ ਹੀ ਕੰਨੀ ਜੀ ਕਟਾ ਜਾਂਦਾ, ਕਹਿੰਦੇ ਜੀ ਕੋਈ ਨੀ, ਟਾਈਮ ਵਧੀਆ। ਇਹ ਧੰਨਵਾਦ ਕਰਦੇ ਆਪਾਂ ਰਾਹੀ ਸਾਹਿਬ ਦਾ, ਝੁੰਦਾ ਸਾਹਿਬ ਦਾ, ਜਿਨ੍ਹਾਂ ਨੇ ਆਪਾਂ ਨੂੰ ਟਾਈਮ ਵੀ ਬੜਾ ਵਧੀਆ ਦਿੱਤਾ। ਸਾਡੇ ਕਾਨੂੰਨ ਸਾਹਿਬ ਬੈਠੇ, ਕਰਨੈਲ ਸਿੰਘ ਜੀ, ਸਾਰੇ ਅਵਤਾਰ ਸਿੰਘ ਜੀ ਡਾਕਟਰ, ਭਾਈ ਜਗਰਾਜ ਸਿੰਘ, ਸਾਰੀ ਸੰਗਤ ਦਾ ਧੰਨਵਾਦ ਕਰਦਾ ਹੈ। ਮੈਂ ਬੇਨਤੀ ਕਰਦਾ ਵੀ ਹੁਣ ਤੁਹਾਨੂੰ ਲੰਬਾ ਸਮਾਂ, ਲੰਬੀਆਂ ਗੱਲਾਂ ਜਿਹੜੀਆਂ ਉਹ ਰਾਹੀ ਸਾਹਿਬ, ਝੁੰਦਾ ਸਾਹਿਬ ਦੱਸਣਗੇ, ਕਿਉਂਕਿ ਝੁੰਦਾ ਸਾਹਿਬ ਇੱਕ ਆਪਾਂ ਨੂੰ ਕਾਬਲ ਐਮਐਲਏ ਮਿਲੇ ਆ, ਜਿਨ੍ਹਾਂ ਨੂੰ ਸਾਨੂੰ ਜਾਣ ਦਾ ਕੰਮਾਂ ਧੰਦਿਆਂ 'ਚ ਮੌਕਾ ਮਿਲਦਾ ਹੈ। ਸਾਨੂੰ ਵੀ ਲੰਬਾ ਸਮਾਂ ਹੋ ਗਿਆ ਪ੍ਰਧਾਨ ਟਾਈਮ ਤੁਸੀਂ ਉਸੀ ਵਰਤਿਆਂ ਨੂੰ। ਜਦੋਂ ਵੀ ਅਮਰਗੜ੍ਹ ਹਲਕੇ ਜਾਂਦੇ ਆ ਜਾਂ ਧੂਰੀ ਹਲਕੇ ਜਾਂਦੇ ਆ, ਉੱਥੋਂ ਪਤਾ ਲੱਗਦਾ ਝੁੰਦਾ ਸਾਹਿਬ।